ਯਾਰ?
ਐਵਰੇਜ ਇਹਦੀ ਬਾਈ ਜੀ, ਜੇ ਆਪਾਂ ਇਹਨੂੰ ਮੰਨ ਕੇ ਚਲੋ ਅਠਾਰਾਂ ਸੌ ਦੋ ਹਜ਼ਾਰ ਚੱਕਰ ਤੇ ਵਾਹੁਣੇ ਆ, ਤੇ ਇਹ ਹੱਦ ਤਿੰਨ ਲੀਟਰ ਮਸਾਂ ਖਾਂਦਾ ਜੀ।
ਹਾਂ,
ਇਹ ਸ਼ੀਸ਼ਾ ਦਾ ਕਿਤੋਂ ਨਹੀਂ ਮਿਲਦਾ ਸੀਗਾ।
ਪਸ਼ੂਪਤੀ ਕੰਪਨੀ, ਇਹ ਓਰੀਜਨਲ ਕੰਪਨੀ ਜਿਹੜਾ ਯਾਨੀ ਕਿ।
ਹਾਂਜੀ ਹਾਂਜੀ ਹਾਂਜੀ, ਜਿਹੜਾ ਕੰਪਨੀ ਦਿੰਦੀ ਸੀ ਨਾਲ।
ਅੱਛਾ, ਇਹ ਦਿੰਦੀ ਸੀ।
ਹਾਂਜੀ, ਆਹ ਇਹਦੀ ਰਬੜ ਆ ਜਿਹੜੀ, ਇਹ ਸੁੱਕ ਗਈ ਸੀ ਪਹਿਲਾਂ ਵਾਲੀ, ਇਹ ਵੀ ਆਪਾਂ ਲਿਆ ਕੇ ਪਾਈ ਆ ਉੱਥੇ।
ਲਓ ਵੀ ਸੱਜਣੋ, ਅੱਜ ਦੀ ਵੀਡੀਓ ਹੈਗੀ ਹੈ H M T ਚਾਲੀ ਬਾਈ ਦੀ। ਸਭ ਤੋਂ ਪਹਿਲਾਂ ਤਾਂ ਇਹ ਦੱਸਿਓ ਵੀ ਇਸ ਰੰਗ ਦਾ tractor ਕਿਹਦੇ ਕਿਹਦੇ ਕੋਲੇ ਹੈਗਾ ਵਾ, ਕਮੈਂਟ ਕਰਿਓ। ਇਸ tractor ਦੇ ਖਾਸ ਵੀਡੀਓ ਤਾਂ ਬਣਨ ਲੱਗੀ ਆ, ਬਾਈ ਆਪਣੇ ਨਾਲ ਬਲਤੇਜ ਹੈਗਾ ਵਾ ਪਿੰਡ ਦੋਦੇ ਤੋਂ, ਤੇ ਬਾਈ ਕਹਿੰਦਾ ਵੀ ਮੈਂ ਚਾਰ ਪੰਜ ਸਾਲ ਇਹ tractor ਲੱਭਦਾ ਰਿਹਾ, ਵੀ ਇਸ ਰੰਗ 'ਚ ਲੈਣਾ, ਨੀਲੇ ਰੰਗ 'ਚ ਨਹੀਂ ਲੈਣਾਗਾ। ਪੂਰਾ ਓਰੀਜਨਲ tractor ਆ। ਤੁਹਾਨੂੰ ਮੈਂ tractor ਦਿਖਾਉਣਾ ਪਹਿਲਾਂ ਕਿੰਨਾ ਸੁਨੱਖਾ ਵਾ। ਬਾਕੀ ਆਪਾਂ ਬਾਈ ਨਾਲ ਗੱਲ ਕਰਦੇ ਆਂ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਸਭ ਤੋਂ ਪਹਿਲਾਂ ਤਾਂ ਇਹ ਦੱਸ ਯਾਰ ਵੀ ਇਹ ਇੰਨਾ ਟਾਈਮ ਲੱਭਦਾ ਰਿਹਾ ਇਹ tractor, ਕੀ ਕਾਰਨ ਸੀ ਵੀ ਇੰਨਾ ਟਾਈਮ ਲੱਭਿਆ ਇਹਨੂੰ?
ਇਹ ਬਾਈ ਇੱਕ ਤਾਂ ਇਹਦੀ ਮਾਈਲੇਜ ਬਹੁਤ ਵਧੀਆ ਜੀ, ਇੱਕ ਇਹਦੀ ਜਿਹੜੀ ਖਚਾਈ ਆ ਉਹ ਬਹੁਤ ਚੰਗੀ ਆ ਜੀ।
ਅੱਛਾ ਅੱਛਾ,
ਚਾਲੀ ਐਚ ਪੀ ਦੇ ਵਿੱਚ ਆ ਜਿਵੇਂ ਇਹ, ਤੇ ਹੋਰ ਟਰੈਕਟਰਾਂ ਦੇ ਮੁਕਾਬਲੇ ਵੀ ਇਹ ਬਹੁਤ ਚੰਗਾ tractor ਆ, ਡਬਲ ਕਲੱਚ ਆ ਜੀ ਇਹ।
ਹਾਂ ਹਾਂ, ਡਬਲ ਕਲਚ ਤਾਂ ਚਲੋ ਸਾਰੇ ਹੀ ਆਉਂਦੇ ਆ।
ਹਾਂਜੀ ਹਾਂਜੀ ਹਾਂਜੀ। ਤੇ ਬਾਕੀ ਬਾਈ ਕੰਪਨੀ ਨੇ ਸੁਧਾਰ ਕਰਤਾ ਸੀਗਾ ਜਿਵੇਂ ਬ੍ਰੇਕਾਂ ਦਾ, ਪਿੱਛੋਂ ਬ੍ਰੇਕ ਸੁੱਕੇ ਕਰਤੇ ਸੀਗੇ ਇਹਦੇ।
ਹਾਂ, ਅੱਛਾ,
ਸੁੱਕੇ ਬ੍ਰੇਕ ਹੋਣ ਕਾਰਨ ਕੋਈ ਦਿੱਕਤ ਨਹੀਂ ਆਉਂਦੀ, ਬ੍ਰੇਕਾਂ ਦੀ ਕੋਈ ਸਮੱਸਿਆ ਨਹੀਂ ਇਹਨੂੰ, ਤੇ ਬਹੁਤ ਵਧੀਆ ਖਚਾਈ ਆ ਬਾਈ ਇਹਦੀ।
ਠੀਕ ਹੈ। ਇੱਕ ਇਸ ਰੰਗ ਦਾ ਕੀ ਕਾਰਨ ਸੀ ਵੀ ਇਸ ਰੰਗ 'ਚ ਹੀ ਲੈਣਾ ਸੀ
ਬਾਈ ਐਚ ਐਮ ਟੀ ਕੰਪਨੀ ਨੇ ਇਹ tractor ਦੋ ਹਜ਼ਾਰ ਪੰਜ ਵਿੱਚ ਲਾਂਚ ਕੀਤਾ ਸੀਗਾ।
ਆਹ tractor?
ਹਾਂਜੀ, ਉਦੋਂ ਕੰਪਨੀ ਨੇ ਇਹ ਨੀਲੇ ਰੰਗ 'ਚ ਲਾਂਚ ਕੀਤਾ ਸੀਗਾ, ਤੇ ਜਾਣੀ ਕਿ ਆਪਣੇ ਇੱਧਰ ਪੰਜਾਬ 'ਚ ਨੀਲੇ ਰੰਗ ਦੇ tractor ਆਏ ਸੀਗੇ, ਤੇ ਕੰਪਨੀ ਨੇ ਖੱਟੇ ਰੰਗ ਦਾ ਕੋਈ tractor ਨਹੀਂ ਸੀ ਇੱਧਰ ਦਿੱਤਾ, ਕਿਉਂਕਿ out of state M P, Karnataka ਉਧਰਲੀ ਸਾਈਡ ਇਹ tractor ਬਹੁਤ ਸੀਗਾ, ਜਾਣੀ ਕਿ ਪੰਜਾਬ 'ਚ ਇਹ tractor ਨਹੀਂ ਸੀਗਾ।
ਅੱਛਾ ਜੀ, ਠੀਕ ਹੈ। ਅੱਛਾ ਜੀ, ਠੀਕ ਹੈ, ਠੀਕ ਹੈ।
ਤੇ ਇਹ ਚਾਰਾਂ ਪੰਜਾਂ ਸਾਲਾਂ ਬਾਅਦ ਸਾਨੂੰ ਮਿਲਿਆ ਜੀ tractor ਇਹ।
ਅੱਛਾ ਜੀ, ਇੰਨਾ ਟਾਈਮ ਲੱਭਦੇ ਰਹੇ।
ਹਾਂਜੀ ਹਾਂਜੀ।
ਇੱਕ ਇਹਦੇ ਯਾਰ ਕ੍ਰੌਪ ਕਿੰਗ ਸਟਿੱਕਰ ਆਪ ਲਾਇਆ ਬਾਅਦ 'ਚ ਜਾਂ ਕੰਪਨੀ ਵੱਲੋਂ ਲੱਗਾ ਆਉਂਦਾ?
ਨਹੀਂ, ਕੰਪਨੀ ਦਾ ਹੀ ਲੱਗਿਆ ਹੁੰਦਾ ਸੀਗਾ ਜੀ।
ਅੱਛਾ, ਇਹ ਇਹਨਾਂ ਦਾ ਕੋਈ ਕ੍ਰੌਪ ਕਿੰਗ ਮਾਡਲ ਹੋਊਗਾ ਇਹ, ਹਨਾ, ਸਪੈਸ਼ਲੀ ਇਹ।
ਹਾਂਜੀ ਹਾਂਜੀ ਹਾਂਜੀ, ਇਹ ਕੰਪਨੀ ਦਾ ਹੀ ਲੱਗਿਆ ਹੁੰਦਾ ਸੀ। ਪੰਜਾਹ ਬਾਈ ਦੇ ਆਰ ਐਕਸ ਦਾ ਸਟਿੱਕਰ ਆਉਂਦਾ, ਚਾਲੀ ਬਾਈ ਦੇ ਜਿੰਨੇ ਮਾਡਲ ਆ ਉਹਨਾਂ ਦੇ ਕ੍ਰੌਪ ਕਿੰਗ ਦਾ ਹੀ ਆਇਆ ਇਹ।
ਹਾਂ, ਅੱਛਾ, ਕ੍ਰੌਪ ਕਿੰਗ ਹੀ ਆਇਆ।
ਹਾਂਜੀ
ਤੇ ਇੱਕ ਵਾਰ ਸਭ ਤੋਂ ਹੋਰ ਤੁਹਾਨੂੰ ਚੀਜ਼ ਦੱਸਦਾ ਵਾਂ, ਇਹਦਾ ਨਾ ਜਿਹੜਾ ਆਹ ਹਵਾ ਭਰਨ ਵਾਲਾ ਪੂਰਾ ਸੈੱਟ ਪੂਰਾ ਹੀ ਪਿਆ, ਕੰਪਲੀਟ ਹੀ ਬਾਈ ਉਵੇਂ ਹੀ ਰੱਖਿਆ ਹੈ, ਲਾਇਆ ਨਹੀਂ ਕੁਛ।
ਹਾਂਜੀ, ਉਵੇਂ ਜੈਨੂੰ ਸਾਰਾ ਜੈਨੂਨ ਆ ਜੀ, ਉਵੇਂ ਆ ਜੀ।
ਠੀਕ ਹੈ।
ਹਾਂਜੀ,
ਤੇ tractor ਦੇ ਬਾਈ ਇਹਦੇ ਹੁਣ ਪੇਂਟ ਪੂੰਟ ਕਿੱਥੇ ਕੁ ਵੱਜਿਆ ਵਾ ਜੇ?
ਪੇਂਟ ਦੀ ਗੱਲ ਕਰੀਏ ਤਾਂ ਇਹਦੇ ਜੀ ਮਾੜੇ ਮਾੜੇ ਰਿਮ ਬਾਹਰਲੀ ਸਾਈਡ ਤੋਂ ਖਰਾਬ ਸੀਗੇ, ਉਹ ਆਪਾਂ ਪੇਂਟ ਕਰਵਾਇਆ, ਬਾਕੀ ਸਾਰਾ tractor ਜੈਨੂਨ ਆ ਜੀ।
ਅੱਛਾ, ਸਾਰਾ ਜੈਨੂਅਨ।
ਹਾਂਜੀ,
ਠੀਕ ਹੈ। ਤੁਹਾਡੇ ਕੋਲੇ ਕਿੰਨਾ ਟਾਈਮ ਹੋ ਗਿਆ ਇਹਨੂੰ ਲੈਂਦੇ ਨੂੰ?
ਮੇਰੇ ਕੋਲੇ ਜੀ ਇੱਕ ਸਾਲ ਹੋ ਗਿਆ ਜੀ।
ਅੱਛਾ, ਸਾਲ ਕਾ ਪਹਿਲਾਂ ਹੀ ਲਿਆ, ਉਹ ਵੀ ਇੰਨਾ ਟਾਈਮ ਪਹਿਲਾਂ ਲੱਭਦੇ ਹੀ ਰਹੇ।
ਹਾਂਜੀ ਹਾਂਜੀ, ਪਹਿਲਾਂ ਆਪਣੇ ਕੋਲੇ ਪੱਚੀ ਬਾਈ ਸੀਗਾ ਜੀ tractor, ਤੇ ਆਪਣੀ ਰੀਝ ਹੀ ਸੀ ਵੀ ਆਪਾਂ ਚਾਲੀ ਬਾਈ ਲੈਣਾ।
ਹੂੰ, ਅੱਛਾ।
ਹਾਂਜੀ,
ਤੇ ਇਹਦੀ ਹੁਣ ਐਵਰੇਜ ਦੱਸ ਪਹਿਲਾਂ ਤਾਂ ਕੀ ਹੈ ਯਾਰ?
ਐਵਰੇਜ ਇਹਦੀ ਬਾਈ ਜੀ, ਜੇ ਆਪਾਂ ਇਹਨੂੰ ਮੰਨ ਕੇ ਚਲੋ ਅਠਾਰਾਂ ਸੌ ਦੋ ਹਜ਼ਾਰ ਚੱਕਰ ਤੇ ਵਾਹੁਣੇ ਆ, ਤੇ ਇਹ ਹੱਦ ਤਿੰਨ ਲੀਟਰ ਮਸਾਂ ਖਾਂਦਾ ਜੀ।
ਹਾਂ,
ਹਾਂਜੀ, ਘੰਟੇ ਦਾ ਤਿੰਨ ਲੀਟਰ ਮਸਾਂ ਖਾਂਦਾ ਜੀ।
ਅੱਛਾ, ਘੰਟੇ ਦਾ ਕਿਹੜੇ ਇੰਪਲੀਮੈਂਟ ਤੇ?
ਇਹ ਜਿਵੇਂ ਕੋਈ ਗਿਆਰਾਂ ਹਲ ਲਾ ਲਓ ਜੀ, ਜਾਂ ਕੋਈ ਹੋਰ ਸੁਹਾਗਾ ਲਾ ਲਓ, ਸੁਹਾਗੇ ਦੇ ਤਾਂ ਉਦੋਂ ਵੀ ਘੱਟ ਖਾਂਦਾ ਜੀ।
ਹਾਂ, ਅੱਛਾ, ਘੰਟੇ 'ਚ ਕਿੰਨੇ ਕਿੱਲੇ ਵਾਹ ਦਿੰਦੇ ਆ?
ਗਿਆਰਾਂ ਹਲਾਂ ਤੇ ਬਹੁਤ ਵਧੀਆ ਖਚਾਈ ਹੈ ਜੀ, ਘੰਟੇ 'ਚ ਤਿੰਨ ਕਿੱਲੇ ਵਾਹ ਹੁੰਦਾ ਜੀ ਇਹ।
ਇੱਕ ਲੀਟਰ ਨਾਲ ਕਿੱਲਾ ਇੱਕ ਵਾਹ ਦਿੰਦਾ।
ਹਾਂਜੀ, ਪੂਰੇ ਗਾਰੰਟੀ ਨਾਲ ਜੀ।
ਪੂਰਾ ਗਾਰੰਟੀ ਨਾਲ, ਪੂਰਾ ਮੈਂ ਤੋਲ ਕੇ ਵੇਖ ਲਿਆ ਵਾ।
ਹਾਂਜੀ ਹਾਂਜੀ, ਪੂਰਾ ਜੀ, ਪੂਰਾ ਔਖਾ ਕਰਕੇ ਵੇਖਿਆ ਜੀ ਇਹਨੂੰ, ਹੱਦ ਚਾਰ ਲੀਟਰ ਖਾਂਦਾ ਜੀ ਇਹ, ਪੂਰਾ ਲੋਡ ਪਾ ਦਈਏ ਜਮਾਂ।
ਅੱਛਾ ਜੀ, ਅੱਛਾ, ਪੂਰਾ ਲੋਡ ਪਾ ਕੇ।
ਹਾਂਜੀ।
ਇਹ ਤਾਂ ਗਿਆਰਾਂ ਹੀ ਚਲਾਏ ਆ ਜਾਂ ਇਹ ਤੋਂ ਵੱਡੇ ਵੀ ਚਲਾਏ ਇਹਦੇ ਮੈਂ?
ਨਹੀਂ ਨਹੀਂ, ਗਿਆਰਾਂ ਹਲ ਜੀ, ਗਿਆਰਾਂ।
ਅੱਛਾ, ਗਿਆਰਾਂ ਹੀ ਚਲਾਏ ਆ। ਠੀਕ ਆ ਬਾਈ।
ਪਾਉਣ ਨੂੰ ਤਾਂ ਆਪਾਂ ਤੇਰਾਂ ਪਾ ਲਈਏ ਜੀ, ਉਹ ਫਿਰ ਖਿੱਚੇ ਨਾ, ਫਿਰ ਉਹਦਾ ਫਾਇਦਾ ਕੀ?
ਹਾਂ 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 ਹਾਂ, ਸਹੀ ਗੱਲ ਆ, ਸਹੀ ਗੱਲ ਆ।
ਹਾਂਜੀ
ਬਾਕੀ ਹੋ ਸਕਦਾ ਖਿਚਾਈ ਕਰ ਵੀ ਲਵੇ ਤੇਰਾਂ ਦੀ, ਪਰ ਥੋੜ੍ਹਾ ਜਿਹਾ ਉਹ ਜੇ ਵਾਂ ਚ ਪੋਲੇ ਵਾਂ 'ਚ ਤਾਂ ਕਰ ਲੂਗਾ, ਕਰੜੇ ਵਾਂ 'ਚ ਥੋੜ੍ਹਾ ਔਖਾ ਹੋਊਗਾ।
ਹਾਂਜੀ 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 ਹਾਂਜੀ,
ਤੇ ਹੋਰ ਬਾਈ ਇਹਦਾ ਹਿੱਸੇ ਦੀ ਆਵਾਜ਼ ਬਿਲਕੁਲ ਹੈ ਨਹੀਂ।
ਬਿਲਕੁਲ ਹੈ ਨਹੀਂ ਜੀ। ਇਹ ਕੰਪਨੀ ਨੇ ਸੋਧ ਕਰਤੀ ਸੀਗੀ ਨੜਿਨਵੇਂ 'ਚ ਇੱਕ ਇਹਨਾਂ ਦਾ tractor ਪੈਂਤੀ ਬਾਈ ਆਇਆ ਸੀ, ਉਹ 'ਚ ਵੀ ਸਿੱਧੇ ਅਕਸਲ ਆਏ ਆ, ਬਾਕੀ ਰਿਡਕਸ਼ਨਾਂ 'ਚ ਵੀ ਆਏ ਆ, ਪਰ ਚਾਲੀ ਬਾਈ ਮੈਂ ਰਿਡਕਸ਼ਨਾਂ 'ਚ ਨਹੀਂ ਵੇਖਿਆ।
ਅੱਛਾ, ਹਾਂ, ਅੱਛਾ ਜੀ, ਠੀਕ ਆ।
ਹਾਂਜੀ, ਚਾਲੀ ਬਾਈ ਸਿੱਧੇ ਅਕਸਲਾਂ 'ਚ ਹੀ ਆਇਆ।
ਇਹ tractor ਤੁਸੀਂ ਦੱਸਦੇ ਹੋ ਬਾਹਰਲੀਆਂ ਸਟੇਟਾਂ 'ਚ ਤਾਂ ਵਾਧੂ ਹੈਗੇ ਆ, ਹੈਂ?
ਹਾਂਜੀ, ਜਿਵੇਂ ਐਮਪੀ ਹੋ ਗਿਆ, ਕਰਨਾਟਕਾ ਹੋ ਗਿਆ ਜੀ, ਤੇ ਵੈਸਟ ਬੰਗਾਲ ਹੋ ਗਿਆ, ਇਧਰੇ tractor ਬਹੁਤ ਆ ਜੀ, ਪਰ ਆਪਣੇ ਖੱਟੇ ਰੰਗ ਦਾ tractor ਪੰਜਾਬ 'ਚ ਮੈਨੂੰ ਨਹੀਂ, ਮੈਂ ਨਹੀਂ ਵੇਖਿਆ।
ਹਾਂ, ਠੀਕ ਹੈ, ਠੀਕ ਆ।
ਹਾਂਜੀ,
ਤੇ ਇਹ ਬਾਈ ਓਰੀਜਨਲ ਕਿੰਨਾ ਕੁ ਚੱਲਿਆ ਹੋਊਗਾ ਅੰਦਾਜ਼ਾ ਤੁਹਾਡੇ ਹਿਸਾਬ ਨਾਲ?
ਇਹ ਓਰੀਜਨਲ ਤਾਂ ਜੀ ਗਿਆਰਾਂ ਸੌ ਘੰਟਾ ਚੱਲਿਆ ਹੋਊਗਾ ਜੀ। ਬਾਕੀ ਇਹਦਾ ਮੀਟਰ ਖੜਾ ਸੀਗਾ, ਹੁਣ ਮੈਂ ਇਹਦੇ ਮੀਟਰ ਚਲਵਾ ਲਿਆ ਤੇ ਹੁਣ ਇਹ ਹੱਦ ਇਹਦਾ ਦੋ ਸੌ ਦੋ ਸੌ ਕੁਛ ਘੰਟੇ, ਸੋਲਾਂ ਘੰਟੇ ਚੱਲਿਆ ਜੀ।
ਅੱਛਾ, ਠੀਕ ਆ।
ਹਾਂਜੀ
ਆ ਵੀ ਬਹੁਤ ਵਧੀਆ, ਡੈਸ਼ਬੋਰਡ ਵੀ ਬਹੁਤ ਸੋਹਣਾ ਬਣਾਇਆ ਯਾਰ, ਹਨਾ?
ਹਾਂਜੀ, ਬਾਕੀ ਸਾਰੇ ਮੀਟਰ ਵਗੈਰਾ ਚੱਲਦੇ ਆ ਜੀ ਇਹਦੇ।
ਹਾਂ।
ਜੋ ਖਰਾਬ ਸੀ ਉਹ ਆਪਾਂ ਕੰਪਨੀ ਐਚ ਐਮ ਟੀ ਪਜੌਰ ਤੋਂ ਲਿਆ ਕੇ ਪਾਏ ਆ ਜੀ, ਇਹਦੇ ਜਿਹੜੇ ਪਾਰਟਸ ਸੀਗੇ।
ਅੱਛਾ, ਇੱਕ ਤੁਸੀਂ ਕਹਿੰਦੇ ਸਟicker ਕਿਹੜਾ ਕਹਿੰਦੇ ਸੀ ਪਿਓਰ ਤੋਂ ਲਿਆ ਕੇ ਮੰਗਵਾਇਆ?
ਆਈ ਟਰਮ ਥ੍ਰੀ ਦਾ ਸਟਿੱਕਰ ਆਉਂਦਾ ਇਹਦੇ ਇੱਕ ਇਹਦੇ।
ਅੱਛਾ, ਉਹ ਹੁਣ ਮਿਲ ਜਾਂਦੇ ਉੱਥੋਂ? ਹੁਣ ਕੰਪਨੀ ਤਾਂ ਬੰਦ ਹੋ ਗਈ ਆ ਵੈਸੇ।
ਹਾਂਜੀ, ਉਹ ਮਿਲ ਜਾਂਦੇ ਆ। ਹਾਂਜੀ, ਉਹ ਮਿਲ ਜਾਂਦਾ, ਪਾਰਟਸ ਵਗੈਰਾ ਮਿਲ ਜਾਂਦੇ ਆ। ਉਹ ਤੋਂ ਮੇਰਾ ਕੋਈ ਸੱਜਣ ਸੀਗਾ, ਉਹਨੇ ਮੈਨੂੰ ਲਿਆ ਕੇ ਦਿੱਤਾ ਸੀਗਾ। ਇਹ ਟਰਮ ਥ੍ਰੀ ਦਾ ਸਟਿੱਕਰ ਆਮ ਆਪਾਂ ਨੂੰ ਕਿਤੋਂ ਨਹੀਂ ਮਿਲਦਾ ਜੀ ਇਹਦਾ।
ਅੱਛਾ ਅੱਛਾ
ਹਾਂਜੀ, ਇਹ ਆਪਾਂ ਉੱਥੋਂ ਲਿਆ ਕੇ ਪਾਇਆ ਸੀਗਾ ਇਹਦੇ।
ਅੱਛਾ, ਉੱਥੋਂ ਲਿਆ ਕੇ ਲਾਤਾ ਇਹ।
ਹਾਂਜੀ ਹਾਂਜੀ, ਇਹ ਇੱਕ ਇਹਦੀ ਫਰੰਟ ਗ੍ਰਿਲ ਆਪਾਂ ਉੱਥੋਂ ਲੈ ਕੇ ਆਂਦੀ ਸੀਗੀ,
ਠੀਕ ਆ ਬਾਈ, ਠੀਕ ਹੈ।
ਜਿਵੇਂ ਇਹਦੀ ਫਰੰਟ ਗ੍ਰਿਲ ਆ, ਇਹ ਆਪਾਂ ਉੱਥੋਂ ਲਿਆ।
ਹਾਂ, ਇਹ ਟੁੱਟੀ ਹੋਈ ਸੀ।
ਹਾਂਜੀ, ਇਹ ਨਹੀਂ ਟੁੱਟੀ ਤਾਂ ਨਹੀਂ ਸੀ, ਪਰ ਇਹਦੇ ਐਚ ਐਮ ਟੀ ਨਾ ਇਹ ਕੁਛ ਟਾਈਮ ਪੈ ਕੇ ਮਿਟ ਜਾਂਦਾ, ਜੋ ਸੁਨਹਿਰੀ ਕਲਰ ਜਾਂ ਉੱਤੇ ਲੱਗਿਆ ਹੁੰਦਾ।
ਅੱਛਾ ਅੱਛਾ, ਹਾਂ
ਹਾਂਜੀ, ਬਾਕੀ ਇੱਕ ਇਹਦਾ ਆਹ ਸ਼ੀਸ਼ਾ ਪਸ਼ੂਪਥੀ ਕੰਪਨੀ ਦਾ, ਇਹ ਇੱਥੋਂ ਕਿਤੋਂ ਨਹੀਂ ਮਿਲਦਾ।
ਹਾਂ ਹਾਂ, ਹੂੰ, ਠੀਕ ਹੈ।
ਇਹਦੇ ਇੱਧਰ ਪਸ਼ੂਪਥੀ ਲਿਖਿਆ ਵੀ ਹੋਣਾ ਸ਼ਾਇਦ, ਤੁਸੀਂ ਵਿਖਾ ਦਿਓ।
ਅੱਛਾ, ਉਧਰਲੇ ਪਾਸੇ ਲਿਖਿਆ ਹੋਊਗਾ। ਹੂੰ,
ਇਹ ਸ਼ੀਸ਼ਾ ਇਹਦਾ ਕਿਤੋਂ ਨਹੀਂ ਮਿਲਦਾ ਸੀਗਾ।
ਪਸ਼ੂਪਤੀ ਕੰਪਨੀ, ਇਹ ਓਰੀਜਨਲ ਕੰਪਨੀ ਜਿਹੜਾ ਯਾਨੀ ਕਿ।
ਹਾਂਜੀ ਹਾਂਜੀ ਹਾਂਜੀ, ਜਿਹੜਾ ਕੰਪਨੀ ਦਿੰਦੀ ਸੀ ਨਾਲ।
ਅੱਛਾ, ਇਹ ਦਿੰਦੀ ਸੀ।
ਹਾਂਜੀ, ਆਹ ਇਹਦੀ ਰਬੜ ਆ ਜਿਹੜੀ, ਇਹ ਸੁੱਕ ਗਈ ਸੀ ਪਹਿਲਾਂ ਵਾਲੀ, ਇਹ ਵੀ ਆਪਾਂ ਲਿਆ ਕੇ ਪਾਈ ਉੱਥੋਂ।
ਠੀਕ ਹੈ।
ਹਾਂਜੀ
ਕਾਫੀ ਸਮਾਨ ਯਾਨੀ ਕਿ ਉੱਥੋਂ ਫਿਰ ਮੰਗਵਾਇਆ ਹੈ।
ਹਾਂਜੀ ਹਾਂਜੀ ਹਾਂਜੀ।
ਉਹ ਫਿਰ ਆਪ ਗਏ ਜਾਂ?
ਨਹੀਂ, ਕੁਛ ਤਾਂ ਮੈਂ ਸਮਾਨ ਆਪ ਲਿਆ, ਜਿਵੇਂ ਗ੍ਰਿਲ ਵਗੈਰਾ ਤਾਂ ਮੈਂ ਆਪ ਲਿਆਂਦੀ ਸੀ, ਜਿਵੇਂ ਸ਼ੀਸ਼ਾ ਹੋ ਗਿਆ, ਗੇਜਾਂ ਹੋ ਗਈਆਂ ਇਹਦੀਆਂ।
ਹਾਂ ਹਾਂ,
ਉਹ ਜਿਹੜਾ ਸਟਿੱਕਰ ਵਗੈਰਾ ਸੀ ਉਹ ਆਪਾਂ ਡਿਮਾਂਡ ਤੇ ਮੰਗਵਾ ਲਿਆ ਸੀ ਬਾਈ ਤੋਂ।
ਠੀਕ ਹੈ।
ਹਾਂਜੀ ਬਾਈ।
ਤੇ ਬਾਈ ਇਹ ਹੈਗਾ ਚਾਰ ਗੇਅਰਾਂ ਚ ਹਨਾ? ਤੇ
ਹਾਂਜੀ, ਚਾਰ ਗੇਅਰਾਂ 'ਚ ਆ ਜੀ, ਪੰਜਵਾਂ ਬੈਕ ਆ।
ਖਚਾਈ ਫਿਰ ਇਹ ਪਹਿਲੇ ਗੇਅਰ 'ਚ ਚਲਾਉਣੇ ਆ ਜਾਂ ਕਿਹੜੇ ਟਾਪ ਲੋ?
ਨਹੀਂ ਜੀ, ਦੂਜੇ ਦੂਜੇ ਹਾਈ 'ਚ ਜੀ।
ਦੂਜੇ ਹਾਈ 'ਚ ਚੱਲਦਾ?
ਹਾਂਜੀ, ਦੂਜੇ ਹਾਈ 'ਚ।
ਦੂਜੇ ਹਾਈ ਚੱਕਰ ਨਹੀਂ ਵੱਧ ਜਾਂਦੇ ਉਹਨੇ?
ਨਹੀਂ ਜੀ, ਇਹਦਾ ਗੇਅਰ ਹੀ ਕੰਪਨੀ ਨੇ ਇਸ ਹਿਸਾਬ ਨਾਲ ਸੈੱਟ ਕੀਤਾ, ਦੂਜੇ ਹਾਈ 'ਚ ਹੀ ਖਿਚਾਈ ਕਰਦੇ ਆ ਐਚ ਐਮ ਟੀ। ਟਾਪ ਲੋ 'ਚ ਇਹਨਾਂ ਦਾ ਤੋਰਾ ਭਾਵੇਂ ਨਾੜ ਲੈ ਲਓ, ਭਾਵੇਂ ਕੋਈ ਲੈ ਲਓ, ਇਹ ਟਾਪ ਲੋ 'ਚ ਤੋਰਾ ਘਟਾ ਦਿੰਦੇ ਆ।
ਹੂੰ, ਅੱਛਾ ਜੀ,
ਟਾਪ ਲੋ ਜਿਹੜਾ ਇਹਦਾ ਤੋਰਾ ਹੈਗਾ ਉਹ ਪਹਿਲੇ ਦੇ ਤੇ ਦੂਜੇ ਗੇਅਰ ਦੇ ਵਿਚਾਲੇ ਰਹਿ ਜਾਂਦਾ।
ਅੱਛਾ, ਠੀਕ ਹੈ, ਠੀਕ ਹੈ।
ਹਾਂਜੀ,
ਸਹੀ ਆ। ਫਿਰ ਤਾਂ ਦੂਜੇ ਤਾਂ ਫਿਰ ਤਾਂ ਯਾਰ ਖਿਚਾਈ ਫਿਰ ਖਿਚਾਈ ਦਾ ਬਹੁਤ ਹੋਊਗਾ ਕੰਮ ਨੂੰ ਵੀ, ਹਨਾ?
ਹਾਂਜੀ,
ਤੇ ਪਹਿਲੇ ਜੇ ਪਹਿਲੇ ਚ ਲਾਉਣਾ ਹੋਵੇ ਤਾਂ ਖਿਚਾਈ ਇਸ ਤੋਂ ਵੀ ਵੱਧ ਸਕਦੀ ਹੈ ਜਾਂ?
ਪਹਿਲੇ ਤਾਂ ਉਦੋਂ ਵੀ ਖਿਚਾਈ ਵੱਧ ਜਾਂਦੀ ਹੈ ਜੀ।
ਹਾਂ ਬਿਲਕੁਲ।
ਹਾਂਜੀ ਹਾਂਜੀ।
ਤੇ ਹੋਰ ਇਹਦੇ ਚ ਬਾਈ ਖਾਸੀਅਤ ਕੀ ਲੱਗੀ ਜਿਹੜਾ ਜੇ ਕੋਈ ਬੰਦਾ ਲੈਣਾ ਚਾਹਵੇ ਵੀ ਇਹ ਜਿਹਾ tractor ਤਾਂ?
ਬਾਈ ਖਾਸੀਅਤ ਤਾਂ ਮੈਨੂੰ ਇਹਦੀ ਇਹੀ ਲੱਗੀ, ਹੋਰਾਂ ਕੰਪਨੀਆਂ ਦੇ ਮੁਕਾਬਲੇ ਤੇਲ ਖਰਚੇ ਦਾ ਮੈਨੂੰ ਬਹੁਤ ਘੱਟ ਲੱਗਿਆ ਬਾਈ।
ਅੱਛਾ।
ਹਾਂਜੀ, ਤੇ ਕੰਮ ਜਾਣੀ ਕਿ ਜੇ ਆਪਾਂ ਇਹ ਇਹ ਹੈ ਕੰਪਨੀ ਨੂੰ ਚਾਲੀ ਐਚ ਪੀ, ਪਰ ਇਹ ਕੰਮ ਪੰਜਾਹ ਐਚ ਪੀ ਦੇ ਬਰਾਬਰ ਹੀ ਕਰ ਦਿੰਦਾ।
ਅੱਛਾ ਜੀ, ਠੀਕ ਹੈ।
ਹਾਂਜੀ ਹਾਂਜੀ
ਹਾਂ ਇਹ ਤਾਂ ਹੈ ਬਾਈ, ਕੰਮ ਤਾਂ ਇਹ ਪੂਰਾ ਕਰਦੇ ਆ, ਕੰਮ ਵੱਲੋਂ ਤਾਂ ਨਹੀਂ ਘੱਟ।
ਹਾਂਜੀ। ਤੂੜੀ ਵਾਲੀ ਮਸ਼ੀਨ ਤੇ ਵੀ ਆਉਂਦੀ ਯਾਰ, ਇਹਦਾ ਟ੍ਰਾਇਲ ਲਵਾਂਗੇ ਆਪਾਂ।
ਅੱਛਾ।
ਹਾਂਜੀ, ਉਹ ਬਾਈ ਤੋਂ ਜੀ ਤੋਂ ਆਪਾਂ ਲਿਆ ਸੀ, ਉਹ ਆਪਾਂ ਤਾਂ ਨਹੀਂ ਇਹਦੇ ਮਗਰ ਤੂੜੀ ਵਾਲੀ ਮਸ਼ੀਨ ਪਾਈ, ਬਟ ਉਹ ਕਹਿੰਦਾ ਸੀਗਾ ਵੀ ਤੂੜੀ ਵਾਲੀ ਮਸ਼ੀਨ ਵੀ ਇਹਦੇ ਮਗਰ ਪਾ ਕੇ ਵੇਖੀ ਸੀ, ਇਹਨੇ ਸੱਤ ਸੌ ਪੰਤਾਲੀ ਦੇ ਮੁਕਾਬਲੇ 'ਚ ਤੂੜੀ ਵਾਲੀ ਮਸ਼ੀਨ ਖਿੱਚੀ ਸੀ, ਸੋਨਾਲੀਕਾ ਸੱਤ ਸੌ ਪੰਤਾਲੀ।
ਅੱਛਾ ਜੀ, ਸੱਤ ਸੌ ਪੰਤਾਲੀ ਦੇ, ਠੀਕ ਆ,
ਹਾਂਜੀ ਹਾਂਜੀ, ਦੋ ਤੋਂ ਢਾਈ ਲੀਟਰ ਦੇ ਵਿੱਚ ਇਹਨੇ ਟਰਾਲੀ ਭਰਤੀ ਸੀਗੀ।
ਠੀਕ ਹੈ।
ਹਾਂਜੀ
ਫਿਰ ਤਾਂ ਬਹੁਤ ਖਰਚਾ ਘੱਟ ਆ।
ਹਾਂਜੀ
ਤੇ ਬਾਕੀ ਜਿਹੜਾ ਜਿਹੜੇ ਬਾਈਆਂ ਕੋਲੋਂ ਆਇਆ ਬਾਈ ਰੀਜਨਲ, ਉਹਨਾਂ ਨੇ ਵੀ ਪੂਰਾ ਸਮਾਨ ਸਾਂਭ ਕੇ ਰੱਖਿਆ ਹਨਾ।
ਹਾਂਜੀ, ਉਹਨਾਂ ਨੇ ਬਾਈ ਨੇ ਬਹੁਤ ਸਾਂਭ ਕੇ ਰੱਖਿਆ ਸੀਗਾ ਜੀ। ਹਾਂਜੀ
ਹਾਂ ਵੀ ਐਂ ਨਹੀਂ ਯਾਰ ਵੀ ਦਾਗ ਨਹੀਂ ਲੱਗਣ ਦਿੱਤਾ ਕਿਤੇ tractor ਨੂੰ, ਤੇ ਬਹੁਤ ਵਧੀਆ।
ਹਾਂਜੀ।
ਤੇ ਬਾਈ
ਬਾਕੀ ਇੱਕ ਇਹਦਾ ਡੈਸ਼ਬੋਰਡ ਸਾਥੋਂ ਟੁੱਟ ਗਿਆ ਸੀਗਾ।
ਅੱਛਾ
ਹਾਂਜੀ, ਉਹ ਵੀ ਕੰਪਨੀ ਚੋਂ ਲਿਆਂਦਾ ਪਿਆ, ਉਹ ਆਪਾਂ ਵੀਡੀਓ ਵਿੱਚ ਐਡ ਕਰ ਦਿਆਂਗੇ। ਉਹ ਆਪਾਂ ਡੈਸ਼ਬੋਰਡ ਵੀ ਇਹਦਾ ਨਵਾਂ ਪਾਉਣਾ।
ਅੱਛਾ ਅੱਛਾ ਅੱਛਾ, ਇੱਥੋਂ ਟੁੱਟ ਗਿਆ, ਠੀਕ ਆ ਠੀਕ ਆ
ਹਾਂਜੀ, ਉਹ ਨਾ ਮਿਸਤਰੀ ਨੇ ਕਦੇ ਇਹਦੀ ਆਇਲ ਪ੍ਰੈਸ਼ਰ ਵਾਲੀ ਗੇਅਰ ਜ਼ਿਆਦਾ ਕੱਸੀ, ਉਹ ਇਥੋਂ ਕਰੈਂਕ ਹੋ ਗਿਆ।
ਠੀਕ ਆ, ਇਹ ਵੀ ਮੰਗਵਾ ਲਿਆ ਵਾ, ਠੀਕ ਆ।
ਹਾਂਜੀ ਹਾਂਜੀ, ਮੰਗਵਾ ਲਿਆ।
ਬਾਕੀ ਇੱਥੋਂ ਵੀ ਖੁੱਲਾ tractor ਬਹੁਤ ਬਣਾਇਆ ਯਾਰ ਹਨਾ, ਜਿਵੇਂ ਅੱਜ ਦੇ ਆਪਾਂ ਕਹਿ ਦਿੰਦੇ ਆ ਵੀ।
ਹਾਂਜੀ, ਇਹ ਪੰਤਾਲੀ ਗਿਆਰਾਂ ਨੂੰ ਬਈ ਤਿੰਨ ਇੰਚ ਇਹਦੀ ਲੈਂਥ ਘੱਟ ਰੱਖੀ ਉਹਨਾਂ ਨੇ।
ਅੱਛਾ, ਪੰਤਾਲੀ ਗਿਆਰਾਂ ਨਾਲ, ਠੀਕ,
ਹਾਂਜੀ, ਇਹਦੀ ਜਿਹੜੀ ਇਹਦਾ ਟਰਾਂਸਮਿਸ਼ਨ ਆ ਉਹ ਤਿੰਨ ਇੰਚ ਛੋਟ, ਯਾਨੀ ਕਿ ਇਹਦੀ ਕਾਲਰ ਆ ਨਾ ਜਿਹੜੀ ਆਹ ਹਾਂਡੀ ਵਾਲੀ ਜੀ, ਇਹ ਪੰਤਾਲੀ ਗਿਆਰਾਂ ਦੀ ਤਿੰਨ ਇੰਚ ਇਹ ਕਾਲਰ ਮੋਟੀ ਹੈ ਕੱਲੀ ਬਸ, ਹੋਰ ਬਾਕੀ ਸੇਮ ਹੈ ਜਮਾ।
ਹਾਂ ਠੀਕ ਆ,
ਹਾਂਜੀ, ਆਪਾਂ ਕਹਿ ਦਿੰਦੇ ਰਿਡਕਸ਼ਨਾਂ ਕਰਕੇ ਪੰਤਾਲੀ ਗਿਆਰਾਂ ਲੰਮਾ ਲੱਗਦਾ, ਉਹ ਰਿਡਕਸ਼ਨਾਂ ਦਾ ਅੰਤਰ ਨਹੀਂ, ਉਹ ਕੱਲਾ ਕਾਲਰ ਦਾ ਅੰਤਰ ਹੈ।
ਹਾਂ ਅੱਛਾ, ਬਸ ਉਹਦੇ ਕਰਕੇ ਹੀ ਆ, ਠੀਕ ਆ।
ਹਾਂਜੀ,
ਤੇ ਇੰਜਨ ਦੇ ਵਿੱਚ ਕੋਈ ਹੈ ਉਹਦੇ ਨਾਲ ਫਰਕ ਮਾੜਾ ਮੋਟਾ?
ਇੰਜਨ ਤੋਂ ਜੀ ਪੰਤਾਲੀ ਗਿਆਰਾਂ ਦਾ ਬੋਰ ਵੱਡਾ ਆਇਆ, ਯਾਨੀ ਕਿ ਇਹਦਾ ਪਚਾਨਵੇਂ ਦਾ ਆਇਆ ਬੋਰ, ਪੰਤਾਲੀ ਗਿਆਰਾਂ ਚ ਇੱਕ ਸੌ ਦੋ ਦਾ ਆਉਂਦਾ।
ਅੱਛਾ, ਹਾਂ, ਓਕੇ, ਠੀਕ ਆ।
ਹਾਂਜੀ ਹਾਂਜੀ,
ਤੇ ਤੁਸੀਂ ਕਹਿੰਦੇ ਕੰਮ ਓਨਾ ਹੀ ਦੇ ਦਿੰਦਾ ਇਹ ਵੀ, ਠੀਕ ਆ।
ਕੰਮ ਉਨਾ ਹੀ ਕਰਦਾ ਜੀ, ਇਹ 'ਚ ਕੋਈ ਸ਼ੱਕ ਨਹੀਂ ਕੰਮ।
ਇਹ ਤਾਂ ਜੇ ਮੇਰੇ ਹਿਸਾਬ ਨਾਲ ਜੇ ਹੁਣ ਗਾਹਕ ਦੇ ਇੰਜਨ ਕਰਾਉਣਾ ਹੋਏ ਤਾਂ ਵੱਡਾ ਬੋਰ ਕਰਾ ਕੇ ਤੇ,
ਹਾਂਜੀ, ਇਹ 'ਚ ਹੁਣ ਬੋਰ ਇੱਕ ਸੌ ਦੋ ਵਾਲਾ ਹੀ ਕਰਾਵਾਂਗੇ ਜੀ। ਹਾਂਜੀ ਹਾਂਜੀ, ਬਾਕੀ ਹੁਣ ਇਹ ਨਾਲ ਦਾ ਜੈਨੂਨ ਇੰਜਨ ਦਾ ਜੈਨੂਨ ਪੰਪ ਆ ਜੀ ਨਾਲ ਦਾ।
ਹਾਂ ਜੇ ਕਰਾਉਣਾ ਪਵੇ ਤਾਂ ਕਿਤੇ।
ਹਾਂ, ਹਜੇ ਤੱਕ ਵੀ ਇਹ ਧੂਏ ਦੀ ਇੰਜਰੀ ਛੱਡਦਾ, ਭਾਵੇਂ ਸਲੈਂਸਰ ਤੇ ਰੁਮਾਲ ਬੰਨ ਲਗੇ ਆਪਾਂ।
ਅੱਛਾ, ਹਜੇ ਤਾਂ ਠੀਕ ਹੈ, ਸਹੀ ਹੈ।
ਹਾਂਜੀ,
ਤੇ ਇਹ ਜਦੋਂ ਹੁਣ ਤੁਸੀਂ ਲੱਭਣ ਲੱਗੇ ਤੁਹਾਨੂੰ ਫਿਰ ਇੱਥੇ ਕੋਈ ਹੋਰ ਨੇੜੇ ਤੇੜੇ ਦਿਖਿਆ ਨਹੀਂ tractor ਇਹ?
ਇਹ ਜੀ ਆਪਣੇ ਨਾ ਅਨੂਪ ਕਵਾੜੀਆ ਜੀ ਮਲੋਟ ਇੱਕ, ਉਹਦੇ ਕੋਲੇ tractor ਖੜਾ ਸੀਗਾ।
ਹਾਂ,
ਉਹ tractor ਜਾਣੀ ਕਿ ਜਿਹੜੇ ਆਊਟ ਆਫ ਸਟੇਟ ਹੁੰਦੇ ਆ, ਉਹ tractor ਬਹੁਤ ਹੀ ਜ਼ਿਆਦਾ ਭੰਨੇ ਹੁੰਦੇ ਆ।
ਭੰਨੇ ਹੁੰਦੇ ਆ, ਹਾਂ
ਹਾਂਜੀ, ਕਿਸੇ ਦੇ ਰਿਮ ਪੇਂਟ ਹੁੰਦੇ ਆ ਜਾਂ ਕੋਈ ਸ਼ੋਅ ਭੰਨੀ ਹੁੰਦੀ ਆ ਇੱਥੋਂ, ਜਾਣੀ ਕਿ ਉਹ tractor ਵੇਖਣ ਯੋਗ ਹੀ ਨਹੀਂ ਹੁੰਦੇ।
ਵੇਖਣ ਯੋਗ ਨਹੀਂ ਹੁੰਦੇ, ਉਹ ਬਣਾਉਣੇ ਹੀ ਪੈਂਦੇ ਆ।
ਹਾਂਜੀ ਹਾਂਜੀ ਹਾਂਜੀ, ਉਹ ਨਹੀਂ ਫਿਰ ਆਪਾਂ ਲਿਆ, ਕਿਉਂਕਿ ਉਹ ਜਿਹੜਾ ਜੀ ਉਹ ਕਵਾੜ ਲਵੋ ਤਾਂ ਕਵਾੜ ਹੀ ਵੱਜਣਾ ਜੀ, ਨਾ ਕਿ ਉਹਦੀ ਕਾਪੀ ਹੁੰਦੀ ਹੈ ਨਾ ਕਾਗਜ਼ ਪੱਤਰ ਹੁੰਦਾ, ਫਿਰ ਜੇ ਕੋਈ ਆਪਾਂ ਵੇਚਣਾ ਫਿਰ ਸਮੱਸਿਆ ਆਉਂਦੀ ਹੈ।
ਅੱਛਾ, ਫਿਰ ਉਹ ਲਿਆ ਨਹੀਂ ਹੈ। ਹਾਂ ਸਹੀ ਗੱਲ ਆ।
ਹਾਂਜੀ,
ਇਹ ਫਿਰ ਵੇਚਣ ਵਾਸਤੇ ਲਿਆ ਜਾਂ?
ਨਹੀਂ ਨਹੀਂ, ਇਹ ਆਪਾਂ ਰੱਖਣਾ ਹੀ ਹੈ ਜੀ।
ਅੱਛਾ, ਇਹ ਰੱਖਣ ਵਾਸਤੇ ਲਿਆ, ਠੀਕ ਹੈ।
ਹਾਂਜੀ ਹਾਂਜੀ, ਵੈਸੇ ਵੀ ਇਹ ਹੁਣ ਕੰਪਨੀ ਸੋਲਾਂ 'ਚ ਬੰਦ ਹੋ ਗਈ ਸੀ, ਇਹ tractor ਮਿਲਦੇ ਨਹੀਂ ਜੀ।
ਹਾਂ ਫਿਰ ਤੁਸੀਂ ਤਾਂ ਫਿਰ ਸ਼ੌਂਕ ਨਾਲ ਲਿਆ ਨਾ ਫਿਰ, ਸਹੀ ਆ।
ਹਾਂਜੀ ਹਾਂਜੀ।
ਠੀਕ ਆ ਬਾਈ, ਬਹੁਤ ਵਧੀਆ ਲੱਗਾ। ਤੇ ਜੇ ਸੱਜਣੋ ਤੁਸੀਂ ਵੀ ਇਹ tractor ਇਹੋ ਜਿਹਾ ਲੈਣਾ ਵਾ ਤੇ ਬਾਈ ਨੇ ਜਿਵੇਂ ਦੱਸਿਆ ਵਾ, ਬਾਈ ਦਾ ਆਪਦੇ ਵੱਲੋਂ ਪੂਰੀ ਐਵਰੇਜ ਦੱਸਦਾ ਵੀ ਪੂਰੀ ਸਹੀ ਐਵਰੇਜ, ਤੇ ਬਾਕੀ ਕੱਢ ਕੇ ਪਤਾ ਲੱਗੂਗਾ। ਤੇ ਬਾਕੀ ਬਾਈ ਦਾ ਆਪਦੀ ਪੂਰੀ ਦਿੰਦਾ ਵਾ, ਸ਼ਾਦੀ ਪੂਰੀ ਹੈ ਤੁਹਾਡੇ ਵੱਲੋਂ ਤਾਂ ਪੂਰਾ ਯਾਨੀ ਕਿ ਹੈਗਾ ਵਾ।
ਹਾਂਜੀ ਬਾਈ। ਹਾਂਜੀ ਹਾਂਜੀ,
ਠੀਕ ਆ ਬਾਈ, ਧੰਨਵਾਦ।
ਧੰਨਵਾਦ ਜੀ।